ਦੂਜੀ ਜਗ੍ਹਾ ਕਿਹੜੀ ਜਿੱਥੇ ਪ੍ਰੀਤਮ ਵਸਦਾ ਗੁਰੂ ਗੋਬਿੰਦ ਸਿੰਘ ਮਹਾਰਾਜ? ਚਾਰ ਜਗ੍ਹਾ, ਦੂਜੀ ਕਿਹੜੀ ਹੈ ਜਿੱਥੇ ਤੁਸੀਂ ਰਹਿੰਦੇ ਹੋ? ਦੂਜੀ ਜਗ੍ਹਾ ਕਿਹੜੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਅੱਜ ਵੀ ਰਹਿੰਦੇ ਨੇ ਜੀ? ਮਹਾਰਾਜ ਮੈਂ ਮਿਲਣਾ ਤੁਹਾਨੂੰ, ਕਿੱਥੇ ਰਹਿੰਦੇ ਹੋ? ਮਹਾਰਾਜ ਕਹਿੰਦੇ ਕਿ ਮੈਂ ਸੰਗਤ 'ਚ ਰਹਿਣਾ, ਮਿਲ। ਤੇ ਦੂਜੀ ਜਗ੍ਹਾ ਕਿੱਥੇ ਮਹਾਰਾਜ ਜਿੱਥੇ ਰਹਿੰਦੇ ਹੋ? ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਹੁਣੇ ਜਿਹੜਾ ਭੈਣ ਜੀ ਨੇ ਬੋਲਿਆ ਸੀ, ਇਹ ਦੂਜੀ ਜਗ੍ਹਾ ਜੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਨੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਕਦੀ ਆਪਣੇ ਆਪ ਨੂੰ ਚੈੱਕ ਕਰਨਾ ਹੋਵੇ ਕਰ ਲਿਓ। ਜਿਸ ਦਿਨ ਕੋਈ ਅੰਮ੍ਰਿਤਧਾਰੀ ਰੰਗਿਆ ਹੋਇਆ ਗੁਰਸਿੱਖ ਤੁਹਾਡੇ ਘਰ ਆ ਜੇ, ਸਮਝ ਲਓ ਅੱਜ ਗੁਰੂ ਗੋਬਿੰਦ ਸਿੰਘ ਤੁੱਠ ਪਏ ਨੇ, ਅੱਜ ਕਿਰਪਾ ਚ ਹੋ ਗਏ ਨੇ। ਜਿਸ ਸਿੱਖ ਨੂੰ ਮਾਇਆ ਨਾਲ ਮਤਲਬ ਨਹੀਂ, ਜਿਸ ਸਿੱਖ ਨੂੰ ਹਰ ਔਰਤ ਮਾਂ ਭੈਣ ਨਜ਼ਰ ਆਂਦੀ ਏ ਆਪਣੀ ਧਰਮ ਪਤਨੀ ਤੋਂ ਇਲਾਵਾ, ਜਿਸ ਸਿੱਖ ਦਾ 5 ਘੰਟੇ ਦਾ ਚੌਂਕੜਾ ਹੈ, 2.5 ਘੰਟੇ ਸੁਣਨ ਵਾਲੇ ਦਾ ਚਾਹੀਦਾ, ਬੋਲਣ ਵਾਲੇ ਦਾ 5 ਘੰਟੇ ਚਾਹੀਦਾ ਘੱਟ ਤੋਂ ਘੱਟ। ਜਿਸ ਸਿੱਖ ਦਾ 5 ਘੰਟੇ ਦਾ ਚੌਂਕੜਾ, ਚੌਂਕੜੇ ਦਾ ਮਤਲਬ ਇਹ ਨਹੀਂ ਵੀ ਚੌਂਕੜੀ ਨਹੀਂ ਖੋਲਣੀ, ਬੈਠਕ ਨਿਤਨੇਮ ਤੁਰ ਫਿਰ ਕੇ ਵੀ ਹੋ ਜੇ ਭਾਵੇਂ, ਤੁਰਦੇ ਫਿਰਦੇ ਜਿਹੜਾ ਕੰਮ ਕਰਦੇ ਵੱਖਰਾ, ਉਸ ਟਾਈਮ ਕੰਮ ਕਰ ਨਹੀਂ, 5 ਘੰਟੇ ਬੈਠਕ ਨਿਤਨੇਮ ਸਿਮਰਨ ਬਾਣੀ ਦੀ। ਜਿਸ ਸਿੱਖ ਦਾ ਮਾਇਆ ਨਾਲ ਨਹੀਂ ਕੋਈ ਪਕੜ, ਏਕਾ ਨਾਰੀ ਜਤੀ ਚ ਵੀ ਆ ਗਿਆ, 5 ਘੰਟੇ ਉਹਦਾ ਨਿਤਨੇਮ ਹੈ, ਕਿਸੇ ਦਾ ਬੁਰਾ ਨਹੀਂ ਕਰਦਾ, ਤੇ ਪਿਤਾ ਜੀ ਦੇ ਸ਼ਸਤਰ ਵੀ ਸਜਾਏ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਸਤਰ ਜਿਨ੍ਹਾਂ 'ਚ ਵਸਦਾ ਉਹ ਵੀ ਉਹਦੇ ਪਿੰਡੇ ਤੇ ਨੇ। ਵਾੜ ਖੇਤ ਵੀ ਹਰਿਆ ਭਰਿਆ, ਵਾੜ ਵੀ ਲੱਗੀ। ਅਚਨਚੇਤ ਜਾਂ ਕਿਸੇ ਰੂਪ ਵਿੱਚ ਤੁਹਾਡੇ ਘਰ ਇਹੋ ਜਿਹਾ ਕੋਈ ਰੰਗਿਆ ਗੁਰਸਿੱਖ ਮਹਾਤਮਾ ਬੰਦਗੀ ਵਾਲਾ ਜਪ ਤਪ ਗੁਰਮੁਖ ਰੰਗਿਆ ਆ ਜੇ ਤੇ ਸਮਝ ਲਵੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਤੇ ਦਿਆਲੂ ਹੋ ਗਏ। ਤੇ ਜਿਸ ਦਿਨ ਰੰਗੇ ਹੋਏ ਗੁਰਸਿੱਖ ਦੀ ਨਿੰਦਿਆ ਹੋ ਜੇ ਜਾਂ ਬੇਅਦਬੀ ਹੋ ਜੇ, ਸਮਝ ਲਓ ਅੱਜ ਰੱਬ ਨਾਰਾਜ਼ ਹੋ ਗਿਆ, ਅੱਜ ਮੇਰੀ ਬੁੱਧੀ 'ਚ ਨਿੰਦਿਆ ਆ ਗਈ, ਅੱਜ ਮੇਰੀ ਬੁੱਧੀ ਵਿੱਚ ਪਹਿਲੇ ਇੱਥੇ ਆਂਦੀ ਨਾ ਜੀ, ਫਿਰ ਜ਼ਬਾਨ ਤੇ ਆਂਦੀ। ਤਾਂ ਹੀ ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨੇ ਕਿਹਾ ਸੀ ਨਾ ਵੀ ਮਨ ਕਿਵੇਂ ਵੱਸ ਆਵੇ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜਿੱਥੋਂ ਮੁੜਦਾ ਮੋੜ ਲੈ। ਬਾਬਾ ਜੀ ਕੋਈ ਹੈਂਡਲ ਹੈ, ਕਿਵੇਂ ਮੋੜੀਏ? ਮਹਾਰਾਜ ਕਹਿੰਦੇ ਕਈ ਵਾਰੀ ਗੱਲ ਸੋਚ ਚ ਆਈ ਹੁੰਦੀ ਏ, ਮਨ ਦੀ ਸੋਚ ਚ ਆਈ ਹੁੰਦੀ ਗਲਤ ਗੱਲ, ਜ਼ਬਾਨ ਤੇ ਨਹੀਂ ਆਈ ਹੁੰਦੀ। ਜੇ ਸੋਚ ਚ ਆਈ ਏ, ਜੇ ਉੱਥੋਂ ਹੀ ਮੁੜਦਾ ਤੇ ਮੋੜ ਲੈ, ਜ਼ਬਾਨ ਤੇ ਆਉਣ ਤੋਂ ਪਹਿਲਾਂ ਹੀ ਮੋੜ ਲੈ। ਇਹ ਦੂਜੀ ਜਗ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਵਸਦੇ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।